ਅਸੀਂ ਪਹੁੰਚ ਚੁੱਕੇ ਹਾਂ ਤਖ਼ਤ ਸ੍ਰੀ ਪਟਨਾ ਸਾਹਿਬ। ਇਹ ਐਂਟਰੀ ਆ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੇ ਅੰਦਰ ਐਂਟਰ ਕਰਦਿਆਂ ਹੀ ਇੱਕ ਸਾਈਡ ਤੇ ਜੋੜਾ ਘਰ ਆ, ਇੱਥੇ ਜੋੜੇ ਉਤਾਰ ਕੇ ਤੇ ਅੱਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ। ਬਹੁਤ ਹੀ ਸੋਹਣਾ ਤਖ਼ਤ ਸ੍ਰੀ ਪਟਨਾ ਸਾਹਿਬ। ਤੇ ਅੱਗੇ ਜਾ ਕੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਤੇ ਕਾਫੀ ਜਗ੍ਹਾ 'ਚ ਬਣਿਆ ਹੋਇਆ ਹੈ, ਬਹੁਤ ਹੀ ਸੁੰਦਰ ਇਮਾਰਤਾਂ ਬਣੀਆਂ ਸਾਈਡ ਤੇ। ਇੱਥੋਂ ਅੰਦਰ ਐਂਟਰ ਕਰਦੇ ਆ, ਇਸ ਸਾਈਡ ਤੇ ਆਪਣੇ ਰੂਮ ਬੁੱਕ ਹੋ ਜਾਂਦੇ ਆ। ਤੇ ਅੱਗੇ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਲਦੇ ਆ। ਲਓ ਜੀ, ਜੋੜੇ ਆਪਾਂ ਜਮ੍ਹਾਂ ਕਰਾਤੇ ਆ ਤੇ ਹੁਣ ਆਪਾਂ ਪੈਰ ਧੋ ਕੇ ਤੇ ਗੁਰਦੁਆਰਾ ਸਾਹਿਬ ਅੱਗੇ ਐਂਟਰ ਕਰ ਗਏ ਆ। ਗੁਰਦੁਆਰਾ ਸਾਹਿਬ ਆ ਸਾਹਮਣੇ ਤੁਹਾਨੂੰ ਲੱਭ ਰਿਹਾ, ਤਖ਼ਤ ਸ੍ਰੀ ਪਟਨਾ ਸਾਹਿਬ, ਜਿਹੜੀ ਬੜੇ ਟਾਈਮ ਦੀ ਸਾਡੀ ਵੇਟ ਸੀ, ਆਪਾਂ ਯਾਤਰਾ ਕਰਨੀ ਸੀ, ਹੁਣ ਆਪਣਾ ਯਾਤਰਾ ਕਰ ਲਈ ਆ। ਕਾਫੀ ਸੰਗਤ ਜਿਹੜੀ ਉਹ ਵੀ ਬਾਹਰ ਬੈਠੀ ਹੋਈ ਆ। ਇੱਥੇ ਹਰੇਕ ਧਰਮ ਦੇ ਲੋਕੀ ਆਉਂਦੇ ਆ। ਮੈਂ ਹਿੰਦੂ ਵੀ ਦੇਖੇ ਆ, ਸਿੱਖ ਵੀ ਆ, ਕ੍ਰਿਸਚਨ ਵੀ ਆ ਤੇ ਮੁਸਲਿਮ ਵੀ ਆ। ਤੁਸੀਂ ਸਾਹਮਣੇ ਦੇਖ ਹੀ ਰਹੇ ਹੋ, ਕਾਫੀ ਸੰਗਤਾਂ ਇੱਥੇ ਆਉਂਦੀਆਂ ਆ। ਆਹ ਸਾਹਮਣੇ ਵੀ ਰੂਮ ਬਣੇ ਹੋਏ ਆ ਰਹਿਣ ਵਾਸਤੇ ਯਾਤਰੀਆਂ ਲਈ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਸਾਰੀ ਇਮਾਰਤ ਗੁਰਦੁਆਰਾ ਸਾਹਿਬ ਦੀ ਆ। ਤੇ ਆਜੋ ਤੁਹਾਨੂੰ ਥੋੜ੍ਹਾ ਜਿਹਾ ਅੰਦਰੋਂ ਵੀ ਦਿਖਾ ਲਿਆਉਂਦੇ ਗੁਰਦੁਆਰਾ ਸਾਹਿਬ। ਤਕਰੀਬਨ ਗੁਰਦੁਆਰਾ ਸਾਹਿਬ 24 ਘੰਟੇ ਹੀ ਖੁੱਲ੍ਹਾ ਰਹਿੰਦਾ ਵਾ, ਤੇ ਕਿਉਂਕਿ ਟ੍ਰੇਨਾਂ ਲੇਟ ਪਹੁੰਚਦੀਆਂ, ਰਾਤ 10, 11, 2 ਵਜੇ ਤੱਕ ਟ੍ਰੇਨਾਂ ਪਹੁੰਚਦੀਆਂ, ਤੇ ਕਦੋਂ ਵੀ ਆਣ ਕੇ ਸੰਗਤ ਮੱਥਾ ਟੇਕ ਸਕਦੀ ਆ। ਤੇ ਲੰਗਰ ਵੀ 24 ਘੰਟੇ ਖੁੱਲ੍ਹਾ ਰਹਿੰਦਾ ਆ, ਜਦੋਂ ਮਰਜ਼ੀ ਆਓ, 24 ਘੰਟੇ ਲੰਗਰ ਖੁੱਲ੍ਹਾ ਰਹਿੰਦਾ ਆ ਤੇ ਲੰਗਰ ਛਕ ਸਕਦੀਆਂ ਸੰਗਤਾਂ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ, ਲਾਈਵ ਚੱਲ ਰਿਹਾ ਨਾਲੋਂ ਨਾਲ ਹੀ। ਆਹ ਨਿਸ਼ਾਨ ਸਾਹਿਬ ਆ। ਤੇ ਉਹ ਮੇਨ ਆ ਕਿ ਦਰਬਾਰ ਸਾਹਿਬ, ਤਖ਼ਤ ਸ੍ਰੀ ਪਟਨਾ ਸਾਹਿਬ। ਤੁਹਾਨੂੰ ਦਰਸ਼ਨ ਕਰਾਉਂਦੇ ਆ। ਸੰਗਤਾਂ ਜਾ ਰਹੀਆਂ, ਕਾਫੀ ਰਸ਼ ਆ। ਪਹਿਲਾਂ ਆਪਾਂ ਆਏ ਉਦੋਂ ਇੰਨਾ ਰਸ਼ ਨਹੀਂ ਹੈਗਾ, ਹੁਣ ਕਾਫੀ ਰਸ਼ ਆ। ਅੰਦਰ ਦਾ ਤੁਹਾਨੂੰ ਦਿਖਾ ਦਿੰਦੇ ਥੋੜ੍ਹਾ ਜਿਹਾ, ਕਾਫੀ ਸੰਗਤ ਆ ਵੈਸੇ। ਕਾਫੀ ਸੋਹਣਾ ਬਣਿਆ ਹੋਇਆ ਅੰਦਰੋਂ। ਕਾਫੀ ਸੰਗਤਾਂ ਮੱਥਾ ਟੇਕ ਰਹੀਆਂ।
ਏਕ ਓੰਕਾਰ ਸਤਿਗੁਰੂ ਤੇਰੇ ਪ੍ਰਸਾਦ ਸੱਚ
ਬਹੁਤ ਰਸ਼ ਹੈ ਇਸ ਟਾਈਮ ਸੰਗਤਾਂ ਦਾ, ਸੰਗਤਾਂ ਮੱਥਾ ਟੇਕਣ ਆ ਰਹੀਆਂ ਤਖ਼ਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ। ਉਹ ਅੰਦਰ ਦਾ ਦ੍ਰਿਸ਼ ਆ, ਮੈਂ ਥੋੜ੍ਹਾ ਹੁਣ ਅੱਗੇ ਜਾ ਨਹੀਂ ਸਕਦਾ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਤਖ਼ਤ ਸ੍ਰੀ ਪਟਨਾ ਸਾਹਿਬ। ਹਾਂਜੀ, ਇੱਥੇ ਦੋ ਤਿੰਨ ਗੁਰਦੁਆਰਾ ਸਾਹਿਬ ਲੋਕਲ ਆ ਜਿਹੜੇ ਆਪਾਂ ਪੈਦਲ ਚੱਲ ਕੇ ਜਾ ਸਕਦੇ ਹਾਂ। ਜਿਵੇਂ ਮੇਨ ਗੁਰਦੁਆਰਾ ਸਾਹਿਬ ਤੇ ਇਹੋ ਹੀ ਆ ਪਟਨਾ ਸਾਹਿਬ ਤਖ਼ਤ, ਤਖ਼ਤ ਸ੍ਰੀ ਪਟਨਾ ਸਾਹਿਬ। ਇਹਦੇ ਲਾਗੇ ਹੀ ਦੋ ਤਿੰਨ ਗੁਰਦੁਆਰੇ ਪੈਂਦੇ ਜਿਹੜੇ ਪੈਦਲ ਜਾ ਸਕਦੇ ਆ, ਜਿਵੇਂ ਕੰਗਨ ਘਾਟ ਗੁਰਦੁਆਰਾ ਵਾ, ਬਾਲ ਲੀਲਾ ਸਾਹਿਬ ਤੇ ਇੱਕ ਗੁਰੂ ਕਾ ਬਾਗ ਆ।
ਤੇ ਇਹ ਤਿੰਨ ਗੁਰਦੁਆਰੇ ਜਿਹੜੇ ਆ, ਇਹ ਮਤਲਬ ਲਾਗੇ ਹੀ ਆ ਜਿਹੜੇ ਅਸੀਂ ਦੇਖ ਸਕਦੇ ਆਂ। ਬਾਕੀ ਆਪਾਂ ਨੂੰ ਕੋਈ ਗੱਡੀ ਵਗੈਰਾ ਕਰਨੀ ਪੈਂਦੀ ਹੈ, ਕਿਉਂਕਿ ਬਾਕੀ ਗੁਰਦੁਆਰੇ ਸਾਹਿਬ ਜਿਹੜੇ ਦੂਰ ਆ, ਜਿਵੇਂ ਹਾਂਡੀ ਸਾਹਿਬ ਹੋ ਗਿਆ, ਦੋ ਤਿੰਨ ਗੁਰਦੁਆਰੇ ਹੋਰ ਹੈਗੇ ਜਿਹੜੇ ਦੂਰ ਪੈਂਦੇ ਆ। ਤੇ ਲੋਕਲ ਆਪਾਂ ਜਿਹੜੇ ਤੁਰ ਕੇ ਤਿੰਨ ਕੁ ਗੁਰਦੁਆਰੇ ਦਰਸ਼ਨ ਕਰ ਸਕਦੇ ਆਂ, ਇੱਕ ਕੰਗਨ ਘਾਟ ਤੇ ਇੱਕ ਬਾਲ ਲੀਲਾ ਸਾਹਿਬ, ਇਹ ਬਿਲਕੁਲ ਲਾਗੇ ਆ। ਤੇ ਗੁਰੂ ਕਾ ਬਾਗ ਥੋੜ੍ਹਾ ਜਿਹਾ ਦੂਰ ਪੈਂਦਾ, ਉੱਥੇ ਵਾਸਤੇ ਵੀ ਆਪਾਂ ਨੂੰ ਗੱਡੀ ਲੈ ਕੇ ਜਾਣਾ ਪੈਂਦਾ ਜਾਂ ਕੋਈ ਟੈਕਸੀ ਵਗੈਰਾ ਕਰਨੀ ਪੈਂਦੀ, ਕਿਉਂਕਿ ਉਹ 5 ਕਿਲੋਮੀਟਰ ਦੀ ਦੂਰੀ ਤੇ ਆ। ਤੇ ਆਹ ਤੁਸੀਂ ਕਰੋ ਦਰਸ਼ਨ। ਹੁਣ ਅਸੀਂ ਆ ਗਏ ਆਂ ਗੁਰਦੁਆਰਾ ਗੁਰੂ ਕਾ ਬਾਗ, ਨੌਵੀਂ ਪਾਤਸ਼ਾਹੀ ਤੇ 10ਵੀਂ ਪਾਤਸ਼ਾਹੀ patna ਸਾਹਿਬ। ਇਹ ਹੈਗਾ ਗੁਰੂ ਕਾ ਬਾਗ ਆ, ਮੇਨ ਐਂਟਰੀ ਗੇਟ ਇਹਦਾ। ਇਹ ਤਕਰੀਬਨ ਮੇਨ ਗੁਰਦੁਆਰਾ patna ਸਾਹਿਬ, ਤਖ਼ਤ ਸਾਹਿਬ ਜਿਹਨੂੰ ਬੋਲਦੇ ਆ, ਉਹਦੇ ਤੋਂ ਕੋਈ 4 ਕਿਲੋਮੀਟਰ ਦੀ ਦੂਰੀ ਤੇ ਆ। ਇੱਥੇ ਆਉਣ ਵਾਸਤੇ ਸਾਨੂੰ ਕੋਈ ਗੱਡੀ ਜਾਂ ਕੋਈ ਈ ਰਿਕਸ਼ਾ ਵਗੈਰਾ ਲੈਣਾ ਪੈਂਦਾ, ਕਿਉਂਕਿ ਪੈਦਲ ਚੱਲ ਕੇ ਨਹੀਂ ਹੈ, ਦੂਰ ਥੋੜ੍ਹਾ ਪੈ ਜਾਂਦਾ। ਬਾਕੀ ਦੋ ਤਿੰਨ ਗੁਰਦੁਆਰੇ ਲਾਗੇ ਆ। ਆਹ ਸਾਹਮਣੇ ਹੈਗਾ ਗੁਰੂ ਕਾ ਬਾਗ, ਇਹਦਾ ਇਤਿਹਾਸ ਵੀ ਤੁਹਾਨੂੰ ਅੰਦਰ ਜਾ ਕੇ ਦੱਸਦੇ ਆਂ। ਇਸ ਸਾਈਡ ਤੇ ਸਰੋਵਰ ਬਣਿਆ ਹੋਇਆ। ਅਸੀਂ ਥੋੜ੍ਹਾ ਜਿਹਾ ਅੱਜ ਲੇਟ ਹੋ ਗਏ ਆਂ ਤੇ ਰਾਤ ਦਾ ਟਾਈਮ ਹੋ ਗਿਆ, 6:30 ਵਜੇ ਵੱਜ ਗਏ, 6:30, 7। ਆਹ ਸਰੋਵਰ ਆ ਸਾਹਮਣੇ ਤੇ ਸਰੋਵਰ ਦੇ ਬਿਲਕੁਲ ਹੀ ਸਾਹਮਣੇ ਗੁਰਦੁਆਰਾ ਸਾਹਿਬ ਆ, ਜਿਹਨੂੰ ਕਹਿੰਦੇ ਗੁਰੂ ਕਾ ਬਾਗ, ਉਹ ਸਾਹਮਣੇ ਆ। ਬਾਕੀ ਇਤਿਹਾਸ ਵੀ ਇਹਦਾ ਅੱਗੇ ਜਾ ਕੇ ਦੱਸਦੇ ਆਂ। ਇਹ ਅੰਦਰ ਦਾ ਹੈ ਗੁਰੂ ਕਾ ਬਾਗ ਦਾ ਗੁਰਦੁਆਰਾ ਸਾਹਿਬ। ਇੱਥੇ ਵੀ ਸੰਗਤਾਂ ਆਉਂਦੀਆਂ ਵਾ ਜਦੋਂ patna ਸਾਹਿਬ ਆਉਂਦੇ ਦਰਸ਼ਨ ਕਰਨ ਲਈ, ਤੇ ਇੱਥੇ ਵੀ ਮੱਥਾ ਟੇਕ ਕੇ ਜਾਂਦੀਆਂ ਸੰਗਤਾਂ। ਇੱਥੇ ਗੁਰੂ ਤੇਗ ਬਹਾਦਰ ਜੀ ਆਏ ਸੀ ਇਸ ਸਥਾਨ ਤੇ, ਗੁਰੂ ਕਾ ਬਾਗ। ਇਹ ਕੜਾ ਗੁਰੂ ਤੇਗ ਬਹਾਦਰ ਜੀ ਦਾ ਲਿਖਿਆ ਹੋਇਆ, ਕੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ।
ਇਸ ਗੁਰਦੁਆਰਾ ਦਾ ਨਾਂ ਗੁਰੂ ਕਾ ਬਾਗ ਹੈ। ਇਹ ਬਾਗ ਇੱਕ ਸਮੇਂ ਨਵਾਬ ਰਹੀਮ ਬਖਸ਼, ਕਰੀਮ ਬਖਸ਼ ਨਵਾਬ ਦਾ ਹੋਇਆ ਕਰਦਾ ਸੀ। ਬਾਗ ਦੇ ਨਾਲ ਇੱਕ ਮਹਾਤਮਾ ਜੀ ਜਾ ਰਹੇ ਸਨ। ਮਹਾਤਮਾ ਜੀ ਨੇ ਮਾਲੀ ਕੋਲ ਫਲ ਮੰਗਿਆ। ਮਾਲੀ ਨੇ ਫਲ ਦੇਣ ਤੋਂ ਇਨਕਾਰ ਕਰਤਾ। ਮਹਾਤਮਾ ਜੀ ਨੇ ਸਰਾਪ ਦੇ ਕਰ ਇਸ ਬਾਗ ਨੂੰ ਸੁਕਾ ਦਿੱਤੇ। ਮਾਲੀ ਜਿਹੜਾ ਬੂਟਾ ਲਾਵੇ, ਹਰਾ ਨਾ ਹੋਣ, ਸੁੱਕ ਜਾਏ। ਨਵਾਬ ਨੇ ਬੜਾ ਜਤਨ ਜਗ ਕਰਵਾਏ, ਫਿਰ ਵੀ ਬਾਗ ਹਰਾ ਭਰਾ ਨਹੀਂ।
ਜਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਬਾਬੇ ਬਕਾਲੇ ਤੋਂ ਚੱਲ ਕਰ ਧਰਮ ਪ੍ਰਚਾਰ ਕਰਦੇ ਹੋਏ ਪਰਿਵਾਰ ਸਮੇਤ ਪਟਨੇ ਸ਼ਹਿਰ ਗੁਰਦੁਆਰਾ ਗਊਘਾਟ ਪੁੱਜੇ ਸਨ। ਬਰਸਾਤਾਂ ਦਾ ਸਮਾਂ ਸੀ, ਗੁਰੂ ਜੀ ਨੇ ਚੌਮਾਸਾ ਇੱਥੇ ਹੀ ਕੱਟਿਆ। ਉਸ ਤੋਂ ਬਾਅਦ ਗੁਰੂ ਜੀ ਆਪ ਪਰਿਵਾਰ ਨੂੰ ਇੱਥੇ ਹੀ ਛੱਡ ਕਰ ਧਰਮ ਪ੍ਰਚਾਰ ਕਰਦੇ ਹੋਏ ਆਪ ਅਸਾਮ ਚਲੇ ਗਏ। ਕੁਝ ਸਮੇਂ ਹੋ ਗਏ, ਇੱਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਨਮ ਪ੍ਰਕਾਸ਼ ਪੋਹ ਸੁਦੀ ਸੱਤਵੀਂ ਪੈਣ ਸਾਰ ਇਹ ਬਗੀਚਾ ਹਰਾ ਭਰਾ ਹੋ ਗਿਆ। ਗੁਰੂ ਜੀ ਜਿਸ ਦਰਖਤ ਦੇ ਥੱਲੇ ਬੈਠੇ ਸਨ, ਉਹ ਦਰਖਤ ਇਮਲੀ ਦਾ ਹੋਇਆ ਕਰਦਾ ਸੀ। ਕੁਝ ਸਮੇਂ ਪਿੱਛੇ ਡਿੱਗਿਆ ਹੈ। ਉਹਦੀ ਟਾਹਣੀ ਰੱਖੀ ਗਈ ਦਰਸ਼ਨਾਂ ਵਾਸਤੇ। ਉਹ ਟਾਹਣੀ ਸਾਹਮਣੇ ਉਹ ਸ਼ੀਸ਼ੇ ਬਾਕਸੇ ਰੱਖੀ ਗਈ ਹੈ, ਆਪ ਦਰਸ਼ਨ ਕਰ ਲੈਣਾ। ਗੁਰੂ ਜੀ ਅੰਮ੍ਰਿਤ ਵੇਲੇ ਨੀਮ ਦਾ ਦਾਤਣ ਕਰ ਰਹੇ ਸਨ। ਗੁਰੂ ਜੀ ਨੇ ਦਾਤਣ ਕਰਕੇ ਦਾਤਣ ਨੂੰ ਜ਼ਮੀਨ ਤੇ ਗੱਡ ਦਿੱਤੀ। ਵਿੱਚ ਆਪਣਾ ਇੱਕ ਸਰਬ ਲੋਹ ਦਾ ਕੜਾ ਪਾ ਕੇ ਬਚਨ ਕਿਹਾ, ਇਹ ਜਿਹੜਾ ਕੜਾ ਹੈ, ਸਮੇਂ ਦੇ ਨਾਲ ਜਦ ਦੇਹ ਦਾ ਬਟਵਾਰਾ ਹੋਣਗੇ, ਸੰਗਤਾਂ ਦੀ ਆਵਾਗਮਨ ਵਧਣਗੇ, ਫਿਰ ਇਹ ਟਾਹਣੀ ਟੁੱਟਣਗੇ, ਕੜਾ ਨਿਕਲੂਗਾ। ਇਹ ਵੀ ਗੁਰੂ ਜੀ ਦਾ ਬਚਨ ਪੂਰੇ ਹੋਏ, ਜਦ ਦੇਹ ਦਾ ਬਟਵਾਰਾ ਹੋਏ।
ਆਹ ਗੁਰੂ ਜੀ ਦਾ ਖੂਹ ਬਣਿਆ ਆ, ਇਹ ਵੀ ਗੁਰੂ ਕੇ ਬਾਗ ਹੀ ਆ। ਕਹਿੰਦੇ ਜਿਹੜਾ ਇੱਥੇ ਇਸ਼ਨਾਨ ਕਰੂਗਾ, ਉਹਦੀ ਹਰ ਮਨੋਕਾਮਨਾ ਪੂਰੀ ਹੋਵੇਗੀ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ। ਇਹ ਗੁਰਦੁਆਰਾ ਗੁਰੂ ਕਾ ਬਾਗ ਦੇ ਵਿੱਚ ਬਣਿਆ ਹੋਇਆ ਹੈ। ਤੁਸੀਂ ਦੇਖ ਹੀ ਸਕਦੇ ਹੋ, ਚੋਂ ਪਾਣੀ ਕੱਢ ਕੇ ਤੇ ਜਿਹੜਾ ਇਸ਼ਨਾਨ ਕਰੇਗਾ, ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਆ।